ਅੱਜ ਸਾਡੇ ਧਰਮਕੋਟ ਨਗਰ ਕੌਂਸਲ ਦੇ 13 ਵਾਰਡਾਂ ਦੇ ਉੱਤੇ ਜਿਹੜਾ ਕਿ ਸਹੀ ਪੂਰੇ ਜ਼ੋਰ ਸ਼ੋਰ ਨਾਲ ਇਲੈਕਸ਼ਨ ਲੜਨ ਦਾ ਭਾਰਤੀ ਜਨਤਾ ਪਾਰਟੀ ਨੇ ਦਾਅਵਾ ਕੀਤਾ ਹੈ ਆਪਦੇ ਵਰਕਰਾਂ ਦੇ ਬਲਬੂਤੇ, ਔਰ ਸਾਡੇ ਵਰਕਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਬਹੁਤ ਥੋੜੇ ਦਿਨਾਂ ਦੇ ਵਿੱਚ ਇਹ ਚੋਣ ਪ੍ਰਕਿਰਿਆ ਨੂੰ ਸਿਰੇ ਚੜਾਉਣ ਦਾ ਜਿਹੜਾ ਆ ਉਹ ਸਮਾਂ ਮਿਲਿਆ ਹੈ ਲੋਕਾਂ ਦੇ ਵਿੱਚ, ਪਰ ਇੰਨੇ ਥੋੜੇ ਸਮੇਂ ਦੇ ਵਿੱਚ ਵੀ ਅਫਸਰਾਂ ਵੱਲੋਂ ਇੰਨਾ ਖੱਜਲ ਖੁਆਰੀ ਕੀਤੀ ਜਾਣੀ, ਨੋ ਡਿਊ ਸਰਟੀਫਿਕੇਟ ਨਾ ਇਸ਼ੂ ਕਰਨੇ। ਸਾਡੇ 4-4 ਦਿਨ ਹੋ ਗਏ ਆ ਨੋ ਡਿਊ ਸਰਟੀਫਿਕੇਟ ਅਸੀਂ ਅਪਲਾਈ ਕੀਤਿਆਂ ਨੂੰ, ਤੇ ਅੱਜ ਲਾਸਟ ਡੇਟ ਦੇ ਉੱਤੇ ਸਾਨੂੰ ਜਿਹੜੇ ਨੋ ਡਿਊ ਸਰਟੀਫਿਕੇਟ ਜਿਹੜੇ ਆ ਨਗਰ ਕੌਂਸਲ ਵੱਲੋਂ ਦਿੱਤੇ ਗਏ। ਫਿਰ ਵੀ ਅਸੀਂ ਸਾਰੇ ਦੇ ਸਾਰੇ ਉਮੀਦਵਾਰ ਵੱਡੀ ਗਿਣਤੀ ਦੇ ਵਿੱਚ ਸਾਰੇ ਵਾਰਡਾਂ ਦੇ ਵਿੱਚੋਂ ਅਸੀਂ ਅੱਜ ਫਾਈਲਾਂ ਕੰਪਲੀਟ ਕਰ ਲਈਆਂ ਏ। ਹੁਣ ਅਸੀਂ ਇੱਥੋਂ ਸਾਡੇ ਵਰਕਰ ਜਿਹੜੇ ਉਹ ਭਰਨ ਗਏ ਹੋਏ ਆ। ਸਾਰੇ 13 ਦੇ 13 ਵਾਰਡ ਧਰਮਕੋਟ ਦੇ ਉੱਤੇ ਭਾਜਪਾ ਜਿਹੜੀ ਆ ਇਲੈਕਸ਼ਨ ਲੜੇਗੀ, ਔਰ ਸਾਰੇ ਹੀ ਫਤਿਹਗੜ੍ਹ ਪੰਜਤੂਰ ਦੇ ਵਿੱਚ 11 ਵਾਰਡਾਂ ਦੇ ਵਿੱਚ ਨਗਰ ਪੰਚਾਇਤ ਦੇ ਚੁਣਾਵ ਹੋ ਰਹੇ ਨੇ। ਉਹਨਾਂ ਨੇ ਸਾਰੀਆਂ ਫਾਈਲਾਂ ਅੱਜ ਕੰਪਲੀਟ ਕਰਕੇ ਅਸੀਂ ਹੁਣ ਉਹ ਆਪਦੀਆਂ ਫਾਈਲਾਂ ਕੋਟ ਈਸੇ ਖਾਂ ਜਮ੍ਹਾਂ ਕਰਾਉਣ ਵਾਸਤੇ ਗਏ ਹੋਏ ਨੇ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਸਾਨੂੰ ਨਹੀਂ ਲੱਗਦਾ ਵੀ ਸਾਡੀਆਂ ਫਾਈਲਾਂ ਜਿਹੜੀਆਂ ਉਹ ਸਾਡੇ ਆਰਓ ਜਿਹੜੇ ਆ ਉਹ ਸਵੀਕਾਰ ਕਰਨ ਤੇ ਜਾਣਗੇ, ਜਾਂ ਸਾਡੇ ਵਰਕਰ ਆ ਜਾਂ ਸਾਡੇ ਉਮੀਦਵਾਰ ਆ ਜਿਹੜੇ ਉਹ ਉੱਥੋਂ ਤੱਕ ਫਾਈਲ ਪਹੁੰਚਾ ਸਕਣਗੇ, ਕਿਉਂਕਿ ਸਾਰੇ ਧਰਮਕੋਟ ਨਿਵਾਸੀ ਇਸ ਗੱਲ ਦੇ ਗਵਾਹ ਨੇ ਕਿ ਪਿਛਲੇ ਕਰੀਬ 3 ਦਿਨਾਂ ਦੇ ਉੱਤੋਂ ਜਿੱਥੇ ਵੀ ਫਾਈਲਾਂ ਜਮ੍ਹਾਂ ਹੋਣੀਆਂ ਨੇ, ਉੱਥੇ ਬਹੁਤ ਹੀ ਗਲਤ ਅਨਸਰਾਂ ਦਾ ਜਮਵਾੜਾ ਵੀ ਹੈ, ਔਰ ਪਿਛਲੇ ਪੰਚਾਇਤੀ ਚੁਣਾਵਾਂ ਵਾਂਗੂ ਲੋਕਾਂ ਦੇ ਹੱਥੋਂ ਪਾਈ ਹੋ ਕੇ ਫਾਈਲਾਂ ਖੋਹਣ ਤੱਕ ਦਾ ਵੀ ਉਹਨਾਂ ਦਾ ਜਿਹੜਾ ਇਹ ਵਿਚਾਰ ਮੌਜੂਦਾ ਸਰਕਾਰ ਨੂੰ, ਮੈਨੂੰ ਤੇ ਸਮਝ ਨਹੀਂ ਆ ਰਹੀ ਵੀ ਉਹਨੂੰ ਆਪਦੇ ਕੀਤੇ ਹੋਏ ਕੰਮਾਂ ਦੇ ਉੱਤੇ ਇੰਨਾ ਉਹ ਜ਼ਿਆਦਾ ਭਰੋਸਾ ਬਿਲਕੁਲ ਹੀ ਖਤਮ ਹੋ ਗਿਆ ਵਾ ਵੀ ਉਹਨਾਂ ਨੂੰ ਵੋਟ ਪੈਣ ਦਾ ਇੱਕ ਵੀ ਉਮੀਦ ਨਹੀਂ ਗੀ। ਇਸ ਵਾਸਤੇ ਉਹ ਸਾਰੇ ਉਮੀਦਵਾਰਾਂ ਨੂੰ ਧੱਕੇ ਨਾਲ ਪੇਪਰਾਂ ਤੋਂ ਵਾਂਝੇ ਰੱਖ ਕੇ ਔਰ ਲੋਕਾਂ ਦਾ ਵੋਟ ਦਾ ਅਧਿਕਾਰ ਖੋਹ ਕੇ ਸਿਰਫ ਆਪਦੇ ਪਾਰਟੀ ਦੇ ਉਮੀਦਵਾਰਾਂ ਦੇ ਪੇਪਰ ਦਾਖਲ ਕਰਾ ਕੇ ਅੱਗੇ ਵਾਂਗੂ 100% ਜਿਹੜੀ ਉਹ ਜਿੱਤ ਜਿਹੜੀ ਉਹ ਦਰਜ ਕਰਾਉਣਾ ਚਾਹੁੰਦੀ ਆ, ਜਿਹਦੀ ਕਿ ਅਸੀਂ ਪੂਰੀ ਨਿੰਦਿਆ ਕਰਦੇ ਆ। ਪਰ ਫਿਰ ਵੀ ਸਾਡੇ ਵਰਕਰ ਪੂਰੀ ਤਨਦੇਹੀ ਦੇ ਨਾਲ, ਮੁਸਤੈਦੀ ਦੇ ਨਾਲ, ਸਾਡੇ ਪਾਰਟੀ ਨੇ ਸਾਡੇ ਇੰਚਾਰਜ ਲਾਏ ਰਕੇਸ਼ ਸ਼ਰਮਾ ਜੀ ਹੋਣਾਂ, ਉਹਨਾਂ ਨੇ ਬੜੀ ਮਿਹਨਤ ਦੇ ਨਾਲ ਸਾਰੇ ਵਰਕਰਾਂ ਨੂੰ ਪ੍ਰੇਰਿਤ ਕਰਕੇ ਔਰ ਪੂਰੀ ਤਰੀਕੇ ਦੇ ਨਾਲ ਅਸੀਂ ਫਾਈਲਾਂ ਜਿਹੜੀਆਂ ਉਹ ਜਮ੍ਹਾਂ ਕਰਵਾ ਰਹੇ ਹਾਂ। ਅੱਗੇ ਕੱਲ ਨੂੰ ਕੀ ਹੁੰਦਾ ਏ, ਉਮੀਦ ਕਰਦੇ ਹਾਂ ਸਾਡੀਆਂ ਫਾਈਲਾਂ ਜਿਹੜੀਆਂ ਉਹ ਸਰਕਾਰ ਔਰ ਪ੍ਰਸ਼ਾਸਨ ਜਿਹੜਾ ਹੈ ਉਹ ਜਮ੍ਹਾਂ ਕਰਵਾਵੇਗਾ ਤੇ ਲੋਕਾਂ ਨੂੰ ਵੋਟ ਪਾਉਣ ਦਾ ਜਿਹੜਾ ਹੱਕ ਮਿਲੇਗਾ।
ਹਾਂਜੀ ਸ਼ਰਮਾ ਜੀ, ਭਾਜਪਾ ਨੇ ਤੁਹਾਨੂੰ ਇੰਚਾਰਜ ਲਾਇਆ ਇੱਥੇ ਨਗਰ ਕੌਂਸਲ ਚੋਣਾਂ ਲਈ ਫਤਿਹਗੜ੍ਹ ਪੰਜਤੂਰ ਤੇ ਧਰਮਕੋਟ, ਕੀ ਆ ਚੱਲ ਰਹੀ ਗਤੀਵਿਧੀ?
ਗਤੀਵਿਧੀ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ 'ਚ ਨਗਰ ਕੌਂਸਲ ਦੇ ਚੋਣਾਂ ਦੇ ਸੰਬੰਧ 'ਚ ਪੂਰਾ ਉਤਸ਼ਾਹ ਆ, ਪਰ ਰਾਜਨੀਤਿਕ ਹਾਲਾਤ ਧਰਮਕੋਟ ਦੇ ਆਪਾਂ ਸਾਰਿਆਂ ਨੂੰ ਪਤਾ ਆ। ਦਹਿਸ਼ਤ ਦਾ ਪੂਰਾ ਮਾਹੌਲ ਆ, ਕੈਂਡੀਡੇਟਾਂ ਨੂੰ ਟੈਲੀਫੋਨ ਤੇ ਧਮਕੀਆਂ ਆ ਰਹੀਆਂ। ਨਾਲ ਨਾਲ ਜਿਹੜੇ ਸਰਕਾਰੀ ਡਾਕੂਮੈਂਟ ਉਪਲਬਧ ਕਰਾਉਣ ਦੀ ਜ਼ਿੰਮੇਵਾਰੀ ਸਰਕਾਰ ਦੇ ਨੁਮਾਇੰਦਿਆਂ ਦੀ ਬਣਦੀ ਆ, ਚਾਰ-ਚਾਰ ਦਿਨਾਂ ਤੋਂ ਉਹਨਾਂ ਨੂੰ ਪੈਂਡਿੰਗ ਰੱਖਿਆ ਗਿਆ। ਕਾਗਜ਼ਾਤ ਨਾਮਜ਼ਦਗੀ ਦੇ ਅਖੀਰਲੇ ਦਿਨ ਜਦੋਂ ਸਮਾਂ ਸਿਰਫ 1-1.5 ਘੰਟਾ ਬਚਿਆ, ਉਦੋਂ ਐਨਓਸੀ ਡਿਕਲੇਅਰ ਕੀਤੀ ਆ, ਦਿੱਤੀਆਂ ਗਈਆਂ ਆ। ਦੇਖਦੇ ਆ, ਕਾਰਜਕਰਤਾ ਦੀਆਂ ਫਾਈਲਾਂ ਤਿਆਰ ਆ, ਲੈ ਕੇ ਉੱਥੇ ਜਾਂਦੇ ਆ। ਮੈਨੂੰ ਤਾਂ ਇੰਜ ਲੱਗਦਾ ਕਿ ਪਿਛਲਾ ਇਤਿਹਾਸ ਫੇਰ ਦੁਹਰਾਇਆ ਜਾਊਗਾ, ਹੱਥਾਂ 'ਚੋਂ ਫਾਈਲਾਂ ਖੋਹੀਆਂ ਜਾਣਗੀਆਂ। ਕੱਲ ਸਾਡੇ ਮੰਡਲ ਪ੍ਰਧਾਨ ਤੋਂ ਅਥਾਰਟੀ ਲੈਟਰਾਂ ਦਾ ਪੁਲਿੰਦਾ ਸਾਰਾ ਖੋਹ ਕੇ ਲੈ ਗਏ। ਕੋਈ ਸੁਣਵਾਈ ਨਹੀਂ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ। ਫੇਰ ਵੀ ਸੰਘਰਸ਼ ਲਈ ਤਿਆਰ ਆ, ਕਾਗਜ਼ ਦਾਖਲ ਕਰਨ ਜਾ ਰਹੇ ਆ। ਉੱਥੇ ਦੇਖਦੇ ਹਾਂ ਹਾਲਾਤ ਕਿੱਦਾਂ ਦੇ ਹੁੰਦੇ ਆ, ਉਸ ਤੋਂ ਬਾਅਦ ਹੀ ਕੁਝ ਕਿਹਾ ਜਾ ਸਕੂਗਾ। ਧੰਨਵਾਦ।